ਯਾਨੀ ਮੈਂ ਪਹਿਲੇ ਦਿਨ, ਜਿਸ ਦਿਨ ਮੈਂ ਘਰੋਂ ਰੇਹੜੀ ਤੋਰੀ ਸੀਗੀ, ਮੈਂ ਸਭ ਤੋਂ ਪਹਿਲਾਂ ਜਿਵੇਂ ਕਹਿੰਦਾ ਲਿਫਾਫੇ ਸ਼ਰਮ ਪਾ ਕੇ ਗੱਠ ਮਾਰ ਕੇ ਉਹ ਵੇਚੀ।
ਪਹਿਲਾਂ ਸ਼ਰਮ ਹੀ ਵੇਚਤੀ, ਵੇ ਲਾਤੀ ਬਸ।
ਪਹਿਲਾਂ ਸ਼ਰਮ ਹੀ ਵੇਚੀ, ਬਸ ਕੋਈ ਚੱਕਰ ਨਹੀਂ। ਕਿਲੋ ਘਰੋਂ ਜਦੋਂ ਮੈਂ ਤੁਰਿਆ ਸਿਰਫ ਦੋ ਕਿਲੋ ਦਹੀਂ ਲੈ ਕੇ ਤੁਰਿਆ ਸੀ, ਦੋ ਕਿਲੋ ਦਹੀਂ ਲੈ ਕੇ। ਮੇਰਾ ਕੋਈ ਏਟੀਐਮ ਨਹੀਂ ਚੱਲਦਾ ਹੁੰਦਾ ਸੀ ਬਸ।
ਹੂੰ
ਯਾਨੀ ਕਿ ਜਦੋਂ ਮਾਰਕੀਟ 'ਚ ਨਿਕਲਿਆ ਦੁਨੀਆ ਦੇਖਦੀ ਆ ਵੀ ਮਿੱਟੀ ਨੂੰ ਵੀ ਵੇਚ ਜਾਂਦੇ ਆ ਲੋਕ ਵੇਚਣ ਵਾਲੇ। ਯਾਰ ਤੁਸੀਂ ਮੈਂ ਇੱਥੇ ਰਹੋਗੇ, ਆਪਦੇ ਘਰ ਪਰਿਵਾਰ ਹੈ, ਇਹ ਪੰਜਾਬ ਹੈ, ਸਮਾਜ ਹੈ, ਚਾਚੇ ਤਾਏ ਨੇ, ਇਹ ਮਿਲਣੇ ਨਹੀਂ ਹੈਗੇ ਦੁਬਾਰਾ। ਇਹ ਨਾ ਰਿਸ਼ਤੇ ਮਿਲਣੇ ਆ, ਨਾ ਤੁਹਾਨੂੰ ਧਰਤੀ ਮਿਲਣੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਲੇਟ ਲਾ ਇੱਕ,
ਆਪਣਾ ਚੈਨਲ ਦੇਖ ਰਹੇ ਸਾਰੇ ਬੰਦਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ। ਤੇ ਅੱਜ ਆਪਾਂ ਬਹੁਤ ਹੀ ਸਪੈਸ਼ਲ ਬੰਦੇ ਕੋਲੇ ਪਹੁੰਚੇ ਆ, ਕਿਸਾਨ ਹੱਟ ਮਾਲਵੇ ਵਾਲਿਆਂ ਕੋਲੇ। ਤੇ ਬਹੁਤ ਜ਼ਿਆਦਾ ਮਿਹਨਤੀ ਮੁੰਡਾ, ਗੁਰਸਿੱਖ ਮੁੰਡਾ ਵਾ, ਵਧੀਆ।
ਦੋ ਚਮਚੇ ਲਾ ਕੇ ਨਾ ਉਹਨਾਂ ਮੁੰਡੇ ਹੁੰਦੇ ਆ
ਤੇ ਸਾਰੇ ਜਾਣੇ ਇਹਦੀ ਮਿਹਨਤ ਕਰਦੇ ਮਦਦ ਕਰਿਓ ਜਰੂਰ।
ਉੱਥੇ ਬਿਠਾ ਦੇ। ਉਹ ਨੌ ਜੀ ਸੀ
ਤੇ ਆਪਣੇ ਵੱਧ ਤੋਂ ਵੱਧ ਪੰਜਾਬੀਆਂ ਨੂੰ ਸਪੋਰਟ ਕਰੋ, ਮਦਦ ਕਰੋ ਇਹਨਾਂ ਦੀ।
ਹਾਂ, ਪਨੀਰ ਵੀ ਬਣ ਜਾਂਦਾ,
ਤੇ ਕਿਉਂਕਿ ਆਪਾਂ ਹੋਰ ਵੀ ਕਮਿਊਨਿਟੀਆਂ ਤੋਂ ਖਾਂਦੇ ਹੀ ਆ ਨਾ, ਉਹ ਹਾਈਜੀਨ ਦਾ ਸਪੈਸ਼ਲ ਬਹੁਤ ਵਧੀਆ ਖਿਆਲ ਰੱਖਦੇ, ਵੀ ਤੁਹਾਨੂੰ ਦਿਖਾਉਂਦੇ ਆ ਆਪਾਂ।
ਬਣਾ ਦਿੰਦੇ ਆ, ਫੁੱਲ ਬਣਾਈਏ ਖਾ ਕਟਿੰਗ ਕਰਕੇ ਲਾ ਦੇ ਜਾਣਾ ਉੱਤੇ ਗਾੜੀ।
ਤੇ ਹੁਣ ਤੁਹਾਨੂੰ ਅਸੀਂ ਮਿਲਾਉਂਦੇ ਆ ਸਰਦਾਰ ਕਰਮਜੀਤ ਸਿੰਘ ਜੀ ਧਾਲੀਵਾਲ, ਪਿੰਡ ਅੱਬੂ ਵਾਲਾ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਬਸ ਵਧੀਆ ਜੀ, ਐਨ ਪੂਰੇ ਵਧੀਆ।
ਹੋਰ ਸੁਣਾਓ, ਠੀਕ ਠਾਕ?
ਮੈਂ ਕਿਹਾ ਅੱਜ ਤੁਹਾਡੇ ਕੋਲੇ ਚੱਲੀਏ, ਭਰਾਵਾਂ ਨੂੰ ਆਪਣਿਆਂ ਨੂੰ ਪ੍ਰਮੋਟ ਕਰੀਏ ਥੋੜਾ ਘਣਾ, ਹਨਾ।
ਵਧੀਆ। ਜੀ ਆਇਆਂ ਨੂੰ ਜੀ। ਬਿਲਕੁਲ ਜੀ, ਆਪਣੇ ਦਾ ਖਾਣਾ ਵੀ ਚਾਹੀਦਾ, ਫਰਜ਼ ਆ।
ਹਾਂ, ਤੇ ਲੰਘਦੇ ਕਰਦੇ ਸੜਕ ਬਹੁਤ ਚੱਲਦੀ ਆ ਇਹ।
ਹਾਂ
ਇਹ ਆਪਾਂ ਖੜੇ ਆ ਰਾਏਕੋਟ ਰੋਡ, ਜਿਹੜੀ ਮੁੱਲਾਪੁਰ ਤੋਂ ਰਾਏਕੋਟ ਨੂੰ ਜਾਂਦੀ ਹੈ, ਛੋਟਾ ਜਿਹਾ ਕਸਬਾ ਸੁਧਾਰ।
ਹਾਂਜੀ, ਸੁਧਾਰ ਦੇ ਜਾਣੀ ਆਪਣੇ ਅਕਾਲਗੜ੍ਹ ਚਰਚ ਰੋਡ ਵੱਜਦਾ ਵਾ, ਤੇ ਚਰਚ ਰੋਡ ਦੇ ਬਿਲਕੁਲ ਆਪੋਜ਼ਿਟ ਤੇ ਜਿਹੜਾ ਗੋਗੀ ਬੈਗ ਬਣਾਉਂਦਾ, ਛਤਰੀਆਂ ਬਣਾਉਂਦਾ ਜ਼ਿਆਦਾ, ਜਾਣੀ ਮਾਰਕੀਟ ਦੇ ਵਿੱਚ ਇਹਦੀ ਪਹਿਚਾਣ ਆ, ਉਹਦੇ ਨਾਲ ਹੀ ਆਪਾਂ ਜਿਹੜਾ ਪਲਾਟ ਲਾਉਣਾ ਉਹਦੇ ਹੱਟ ਲਾਉਣੇ ਆਪਾਂ।
ਤੇ ਬਿਲਕੁਲ ਉਹਦੇ ਨਾਲ, ਹਾਂਜੀ, ਜਿੱਥੇ ਮੈਂ ਦੱਸਦਾ ਤੁਹਾਨੂੰ ਪੁਰਾਣੇ ਬੰਦੇ ਸਾਰੇ ਜਾਣਦੇ ਹੋਣਗੇ, ਜਿੱਥੇ ਜੀਤ ਟਾਇਰਾਂ ਵਾਲੇ ਦੀ ਦੁਕਾਨ ਹੁੰਦੀ ਸੀ, ਬਿਲਕੁਲ ਉਹੀ ਜਗ੍ਹਾ ਉਹੀ ਆ, ਉਹਦੇ ਬਿਲਕੁਲ ਮੂਹਰੇ ਖੜਾ।
ਹਾਂ ਬਿਲਕੁਲ, ਹਾਂਜੀ।
ਤੇ ਆਪਾਂ ਵੀਰੇ ਕੀ ਕੀ ਬਣਾਉਣੇ ਆ?
ਸਾਡੇ ਕੋਲੇ ਜੀ ਤਕਰੀਬਨ ਸਾਰ ਤਰ੍ਹਾਂ ਚਾਂਪਾਂ ਹੁੰਦੀਆਂ ਨੇ, ਪਨੀਰ ਟਿੱਕੇ ਹੁੰਦੇ ਆ ਵੇਰਕਾ ਦੇ, ਮਸ਼ਰੂਮ ਟਿੱਕਾ ਹੁੰਦਾ, ਤੰਦੂਰੀ ਮੋਮੋਸ, ਯਾਨੀ ਤੰਦੂਰੀ ਕਨਸੈਪਟ ਹੀ ਆਪਣਾ।
ਹਾਂਜੀ, ਤੰਦੂਰੀ ਸਾਰਾ ਕਨਸੈਪਟ ਆ।
ਹਾਂਜੀ,
ਤੇ ਟੇਸਟ ਦੀ ਸਾਡੀ ਜਿਹੜੀ ਹੈਗੀ ਉਹ ਫੁੱਲ ਗਾਰੰਟੀ ਆ, ਕਿਉਂਕਿ ਅਸੀਂ ਇਹਦੇ ਕੋਲੇ ਆਮ ਆਉਂਦੇ ਜਾਂਦੇ ਰਹਿੰਦੇ ਆ।
ਨਹੀਂ ਬਿਲਕੁਲ, ਅਸੀਂ ਦੇਖੋ ਸਾਡਾ ਅਸੀਂ ਇਹ ਸੋਚਿਆ ਚੰਗਾ ਖਾਂਦੇ ਆ, ਚੰਗਾ ਹੀ ਖਵਾਉਣਾ।
ਚੰਗਾ ਹੀ ਖਵਾਉਣਾ।
ਹਾਂ, ਅਸੀਂ ਅਸੀਂ ਮਸਾਲ ਜਿਹੜੇ ਮਸਾਲੇ ਵੀ ਆ ਇਹ ਸੋਚਦੇ ਆ ਵੀ ਡੱਬੀ ਬੰਦ ਰੱਖੇ ਜਾਣ, ਐਮ ਡੀ ਐਚ ਤੋਂ ਮਸਾਲੇ ਅਸੀਂ ਕੰਮ ਨਹੀਂ ਕਰਦੇ, ਕਿਉਂਕਿ ਟੇਸਟ ਬਣਾਉਣਾ ਹੁੰਦਾ ਮਸਾਲਿਆਂ ਨੇ।
ਹੂੰ ਹਾਂਜੀ,
ਕੋਈ ਵੀ ਬੰਦਾ ਕਹਿੰਦਾ ਵੀ ਮਸਾਲੇ ਮਸਾਲਿਆਂ ਦਾ ਜਿਹਨੂੰ ਕੰਬੀਨੇਸ਼ਨ ਬਣਾਉਣਾ ਆ ਜਾਂਦਾ ਵਾ, ਉਹਦੇ ਕੋਲੇ ਟੇਸਟ ਆਪਣੇ ਆਪ ਹੀ ਆ ਜਾਂਦਾ।
ਬਿਲਕੁਲ ਵੀਰ ਜੀ, ਹਾਂਜੀ। ਤੇ ਵਧੀਆ ਕੁਆਲਿਟੀ ਦਾ ਫੂਡ ਹੁੰਦਾ, ਸਾਫ ਸਫਾਈ ਹੈ ਜੀ।
ਕਿੱਥੋਂ ਸੇ?
ਮੈਂ ਜੀ ਆਪਣੇ ਲੁਧਿਆਣੇ ਮਾਡਲ ਟਾਊਨ ਆ ਟਿੰਮੀ ਬੇਕਰੀ, ਉੱਥੇ ਮੇਰੇ ਮੇਰਾ ਗੁਰਮੁਖ ਵੀਰ ਸੀਗਾ ਅਖੰਡ ਕੀਰਤਨੀ ਜਥੇ ਦਾ, ਤੇ ਉਹ ਕਾਫੀ ਫੇਮਸ ਆ ਉਹ ਏਰੀਆ ਦੇ ਵਿੱਚ।
ਹਾਂਜੀ,
ਮੈਂ ਸੋਚਿਆ ਵੀ ਹੁਣ ਮੈਂ ਕਾਫੀ ਟਾਈਮ ਆਪਦੀ ਜ਼ਿੰਦਗੀ ਦਾ ਸਮਾਂ, ਯਾਨੀ ਜਦੋਂ ਮੈਂ ਪੜ੍ਹ ਕੇ ਹਟਿਆ, ਪੜ੍ਹਨ ਤੋਂ ਬਾਅਦ ਮੈਂ ਯਾਨੀ ਬਾਹਰ ਜਾਣ ਦੇ ਚਾਅ ਦੇ ਵਿੱਚ ਮੈਂ ਕੋਈ ਸਿੱਖਿਆ ਨਹੀਂ, ਆਪਦੀ ਖੇਤੀ ਦੇ ਵਿੱਚ ਵੜਿਆ ਰਿਹਾ। ਤੇ ਜਦੋਂ ਉਸ ਵੀਰ ਕੋਲੇ ਗਿਆ ਤੇ ਉਹ ਵੀਰ ਨੇ ਮੈਨੂੰ ਤਕਰੀਬਨ ਚਾਰ ਮਹੀਨੇ ਤੋਂ ਕਰੀਬ ਮੈਂ ਉਸ ਵੀਰ ਕੋਲੇ ਲਾਏ, ਉਹਨੇ ਆਪਾਂ ਨੂੰ ਇਹ ਚਾਂਪ ਦਾ ਗੁਰਮੰਤਰ ਦਿੱਤਾ, ਜਿਵੇਂ ਕਹਿ ਦਈਏ ਉਹ ਚਾਂਪ।
ਤੇ ਮੈਨੂੰ ਲੱਗਦਾ ਤੁਸੀਂ ਆਈਲੈਟ ਵੀ ਕੀਤੀ ਹੋਈ ਆ, ਰਾਈਟ?
ਹਾਂਜੀ, ਮੈਂ ਦੋ ਹਜ਼ਾਰ ਅੱਠ ਦੇ ਵਿੱਚ ਕੀਤੀ।
ਦੋ ਹਜ਼ਾਰ ਅੱਠ 'ਚ।
ਹਾਂਜੀ,
ਤੇ ਤੁਸੀਂ ਫਿਰ ਬਾਹਰ ਗਏ ਨਹੀਂ? ਜੇ ਆ ਚਲੇ ਜਾਂਦੇ ਹੁਣ ਪੀਆਰ ਹੋ ਜਾਣਾ ਸੀ ਉੱਥੇ ਤਾਂ, ਪੱਕੇ ਹੋ ਕੇ ਵਧੀਆ ਰੁਪਏ ਵੀ ਕਮਾ ਲੈਣੇ ਸੀਗੇ।
ਨਹੀਂ ਮੈਨੂੰ ਮੇਰਾ ਮੇਰਾ ਪੰਜਾਬ ਹੀ ਸੋਹਣਾ ਲੱਗਦਾ ਜੀ।
ਆਏ ਹਾਏ ਹਾਏ, ਚਲੋ ਵਧੀਆ ਗੱਲ।
ਮੈਨੂੰ ਪੰਜਾਬ ਦਾ ਜਿਹੜੇ ਮੁਹੱਬਤ ਆ ਨਾ ਇਹ ਮਿੱਟੀ ਨਾਲ, ਮੈਂ ਦੇਖਿਆ ਵੀ ਇਹਦੇ ਵਰਗੀ ਨਾ ਤਾਂ ਮੈਨੂੰ ਕਿਤੇ ਧਰਤੀ ਦੇਖਣ ਨੂੰ ਮਿਲੀ ਆ, ਨਾ ਪਾਣੀ ਮਿਲਿਆ ਜੀ।
ਹਾਂਜੀ, ਬਿਲਕੁਲ।
ਅੰਮ੍ਰਿਤ ਵਰਗਾ ਪਾਣੀ ਆ। ਮੈਂ ਮੈਂ ਮੰਨਦਾ ਵਾਂ ਕੰਮ ਬੜਾ ਕਰਨ ਵਾਲੇ ਚਾਹੀਦੇ ਆ। ਆਪਦੇ ਘਰ-ਬਾਰ ਨੂੰ ਛੱਡ ਕੇ ਆਪਾਂ ਕਹਿ ਦਿੰਨੇ ਆ ਦੂਜੇ ਮੁਲਕ ਦੇ ਵਿੱਚ ਜਾ ਕੇ ਤਰੱਕੀ ਕਰਨੀ ਬਹੁਤ ਮਿਹਨਤ ਦਾ ਕੰਮ ਹੁੰਦਾ ਵਾ।
ਹੂੰ,
ਤੁਸੀਂ ਕਿੰਨੇ ਸਾਲ ਲਾ ਕੇ ਆਏ, ਤੁਹਾਨੂੰ ਇਸ ਚੀਜ਼ ਬਾਰੇ।
ਨਾਲੇ ਜਿਹੜੇ ਬਾਹਰ ਆਪਾਂ ਘਰ-ਬਾਰ ਬਣਾਉਣ ਲਈ ਬਾਹਰ ਜਾਂਦੇ ਆ, ਉਹ ਆਪਣੇ ਕੋਲੇ ਆਲਰੇਡੀ ਹੈਗੇ ਆ, ਫ੍ਰੀ ਘਰ, ਫ੍ਰੀ ਫਾਰਮ ਹਾਊਸ ਨੇ ਆਪਣੇ ਕੋਲੇ,
ਉਹ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਦੇਖੋ ਆਪਣੇ ਮੁਰੱਬੇਬੰਦੀ ਹੋਈ, ਮੁਰੱਬੇਬੰਦੀ ਤੋਂ ਪਹਿਲਾਂ ਆਪਣੀ ਜ਼ਮੀਨਾਂ ਦੇ ਟੁਕੜੇ ਸੀਗੇ ਹਨਾ। ਬਜ਼ੁਰਗਾਂ ਨੇ ਜ਼ਮੀਨ ਇਕੱਠੀ ਕੀਤੀ ਕਿ ਸਾਡੇ ਪੁੱਤ ਪੋਤੇ ਇੱਥੇ ਐਸ਼ ਕਰਨਗੇ ਉਹ ਜ਼ਮੀਨ ਦੇ ਟੁਕੜਿਆਂ ਤੇ। ਯਾਨੀ ਆਪਾਂ ਜੇ ਉਹ ਬਣੀ ਬਣਾਈ ਜਾਇਦਾਦ ਨੂੰ ਛੱਡ ਕੇ ਉੱਥੇ ਜਾ ਕੇ ਨਵੇਂ ਸਿਰੋਂ ਹਾਂ ਬਣਾਉਣ ਲੱਗਦੇ ਆ, ਤੁਹਾਡੀ ਲਾਈਫ ਲੰਘ ਜਾਂਦੀ ਆ।
ਬਣਾਉਣ ਲੱਗਦੇ ਆ। ਹਾਂ ਹਾਂ, ਬਿਲਕੁਲ,
ਮੈਂ ਮੈਂ ਮੰਨਦਾ ਵੀ ਉਹ ਜ਼ਿੰਦਗੀ ਦਾ ਜਿਹੜਾ ਰਸ ਆ ਉਹ ਕੰਮ ਖਾ ਜਾਂਦਾ ਤੁਹਾਡਾ।
ਉਹ ਕੰਮ ਖਾ ਜਾਂਦਾ। ਹਾਂ,
ਯਾਨੀ ਉਹ ਕੰਮ ਦੇ ਵਿੱਚ ਜੇ ਤੁਸੀਂ ਅੜ ਜਾਂਦੇ ਹੋ, ਕਿਉਂਕਿ ਲੰਬਾ ਟਾਈਮ ਆ, ਉੱਥੇ ਈ ਐਮ I ਭਰਦੇ ਰਹਿੰਦੇ ਆ, ਕਿਸ਼ਤਾਂ ਚੱਲ ਪੈਂਦੀਆਂ ਨੇ।
ਹਾਰਡ ਵਰਕਿੰਗ, ਮਿਹਨਤ। ਹੂੰ,
ਹਾਂ, ਮਤਲਬ ਇਹ ਚੀਜ਼ ਚੱਲਦੀ ਰਹਿੰਦੀ ਆ। ਜਾਂ ਪੰਜਾਬ ਆ, ਪੰਜਾਬ ਦੇ ਵਿੱਚ ਪ੍ਰੋਪਰ ਆਪਣੇ ਕੋਲੇ ਪਾਣੀ ਆ, ਆਪਦਾ ਘਰ ਆਪਣਾ ਵਾ ਹਨਾ, ਥੋੜਾ ਜਿਹਾ ਕੰਮ ਹੀ ਕਰਨਾ ਵਾ।
ਬਿਲਕੁਲ। ਤੇ ਆਪਣੀ ਟਾਈਮਿੰਗ ਵਗੈਰਾ ਕੀ ਆ?
ਟਾਈਮਿੰਗ ਜੀ ਸਾਡੀ ਸ਼ਾਮ ਤੋਂ ਆ, ਅਸੀਂ ਸ਼ਾਮ ਦੇ ਚਾਰ ਵਜੇ ਹੱਟ ਤੇ ਇੱਥੇ ਪਹੁੰਚਦੇ ਆ, ਰਾਤ ਨੂੰ ਸਾਢੇ ਨੌ ਤੱਕ।
ਸਾਢੇ ਨੌ ਵਜੇ ਤੱਕ ਰਾਤ ਨੂੰ।
ਹਾਂਜੀ, ਸ਼ਾਮ ਦੇ ਚਾਰ ਤੋਂ ਸਾਢੇ ਨੌ ਵਜੇ ਤੱਕ।
ਜਿਹੜੇ ਵੀ ਵੀਰ ਇੱਥੋਂ ਦੇ ਲੰਘਣਗੇ, ਜ਼ਰੂਰ ਇੱਕ ਵਾਰੀ ਖੜ ਕੇ ਸਾਡੇ ਕਿਸੇ ਤੋਂ ਟੇਸਟ ਜ਼ਰੂਰ ਕਰਕੇ ਜਾਓ। ਜਦੋਂ ਤੁਸੀਂ ਇੱਕ ਵਾਰੀ ਖੜ ਕੇ, ਫਿਰ ਸਾਡੀ ਗਾਰੰਟੀ ਹੈ ਵਾਰ-ਵਾਰ ਤੁਹਾਨੂੰ ਆਉਣਾ ਹੀ ਪੈਣਾ ਵਾ, ਕਿਉਂਕਿ ਟੇਸਟ ਇੰਨਾ ਗੁੱਡ ਆ। ਬਾਕੀ ਕਲੀਨ ਅਪ ਦਾ ਪੂਰਾ ਖਿਆਲ ਆ, ਪ੍ਰੋਡਕਟ ਵਧੀਆ ਵਰਤਦੇ ਆ, ਕੰਪਨੀ ਦਾ ਮਾਲ ਆ ਸਾਰਾ, ਵੇਰਕਾ ਦੀਆਂ ਚੀਜ਼ਾਂ ਤੇ ਐਮ ਡੀ ਐਚ ਦੇ ਮਸਾਲੇ ਜਿਹੜੇ ਹੈਗੇ ਵਰਤਦੇ ਆ, ਤੇ ਸਾਰਾ ਤੰਦੂਰੀ ਕਨਸੈਪਟ ਆ।
ਹਾਂਜੀ ਬਿਲਕੁਲ ਜੀ।
ਤੁਸੀਂ ਖਾ ਵੀ ਹਰ ਚੀਜ਼ ਸਕਦੇ ਹੋ ਇੱਥੇ, ਕੋਈ ਐਂ ਵੀ ਹੈ ਨਹੀਂਗਾ ਵੀ ਹਾਂ ਵੀ ਕੋਈ ਤਲਿਆ ਹੋਇਆ ਹੈ ਨਹੀਂਗਾ।
ਬਾਕੀ ਨਾ ਤਲੇ ਹੋਏ ਤੋਂ ਦੁਨੀਆ ਪਰਹੇਜ਼ ਕਰਦੀ ਆ, ਤਲਿਆ ਹੋਇਆ ਹੁਣ ਆਪ ਆਪਾਂ ਕੁਝ ਵੀ ਤਲਦੇ ਨਹੀਂ ਹੈਗੇ, ਤੇ ਜਿਹੜੀ ਆ ਸਟੀਮ ਵੀ ਆ, ਭਾਫ ਵੀ ਸਟੀਮ ਕਰਦੇ ਆ, ਤੇ ਉਸ ਤੋਂ ਬਾਅਦ ਰੋਸਟਡ ਹੋ ਜਾਂਦੀ ਆ ਤੰਦੂਰ ਦੇ ਵਿੱਚ।
ਹੂੰ,
ਕੋਈ ਜਾਣੀ ਅਸਾ ਮੇਰੇ ਮੰਨਣ
ਤੇ ਮੋਮੋਜ਼ ਵੀ ਇਹ ਨੰਬਰ ਇੱਕ ਬਣਾਉਂਦਾ, ਬਹੁਤ ਵਧੀਆ ਤੰਦੂਰੀ।
ਤੰਦੂਰੀ
ਤੇ
ਸਾਡੀ ਉਹ ਬੈਸਟ, ਜਿਹੜੀ ਬੈਸਟ ਮੰਨੀ ਜਾਂਦੀ ਹੈ ਸਾਡੀਆਂ ਚਾਰ ਮਲਾਈ ਚਾਂਪ ਹੋ ਗਈ, ਸਿੰਘ ਸਪੈਸ਼ਲ ਤੇ ਤੰਦੂਰੀ ਮੋਮੋਸ, ਵੇਰਕਾ ਦਾ ਪਨੀਰ ਟਿੱਕਾ, ਇਹ ਜਾਣੀ ਚਾਰਾਂ ਦੀ ਆਪਣਾ ਵਧੀਆ ਸੇਲ ਆ।
ਹੂੰ,
ਕੰਮ ਸੋਹਣਾ ਵਾ, ਕਰਨ ਵਾਲੇ ਚਾਹੀਦੇ ਆ। ਮੈਂ ਜਦੋਂ ਦਾ ਆਇਆ ਵਾਂ ਤਕਰੀਬਨ ਇੱਕ ਸਾਲ ਦਾ ਮੈਨੂੰ ਸਮਾਂ ਹੋ ਗਿਆ ਇੱਥੇ ਖੜਦੇ ਨੂੰ। ਹਰ ਬੰਦਾ ਕਿਲੋ ਘਰੋਂ ਜਦੋਂ ਮੈਂ ਤੁਰਿਆ ਸਿਰਫ ਦੋ ਕਿਲੋ ਦਹੀਂ ਲੈ ਕੇ ਤੁਰਿਆ ਸੀ।
ਦੋ ਕਿਲੋ ਦਹੀਂ ਲੈ ਕੇ, ਮੇਰਾ ਕੋਈ ਏਟੀਐਮ ਨਹੀਂ ਚੱਲਦਾ ਹੁੰਦਾ ਸੀ, ਬਸ ਜਾਣੀ ਇੱਕ ਘਰ ਦੇ ਨਾਲ ਮਾਪਿਆਂ ਨਾਲ ਖੇਤੀ ਕਰੀ ਜਾਣੀ, ਬਸ ਉਹ ਖੂਹ ਦਾ ਡੱਡੂ ਬਣ ਕੇ ਰਹਿਣਾ ਜਿਵੇਂ ਆਪਾਂ ਕਹਿ ਦਈਏ।
ਹੂੰ ਬਿਲਕੁਲ ਹਾਂਜੀ।
ਹੁਣ ਜਦੋਂ ਮਾਰਕੀਟ 'ਚ ਨਿਕਲੇ ਆ, ਦੁਨੀਆ ਦੇਖਦੀ ਆ ਵੀ ਮਿੱਟੀ ਨੂੰ ਵੀ ਵੇਚ ਜਾਂਦੇ ਆ ਲੋਕ ਵੇਚਣ ਵਾਲੇ।
ਨਵੇਂ ਬੰਦੇ ਨੂੰ ਕੀ ਕਹਿਣਾ ਚਾਹੋਗੇ, ਨੌਜਵਾਨ ਮੁੰਡਿਆਂ ਨੂੰ?
ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਵੀ ਇੱਥੇ ਯਾਰ ਤੁਸੀਂ ਮੈਂ ਇੱਥੇ ਰਹੋਗੇ, ਆਪਦੇ ਘਰ ਪਰਿਵਾਰ ਹੈ, ਇਹ ਪੰਜਾਬ ਹੈ, ਸਮਾਜ ਹੈ, ਚਾਚੇ ਤਾਏ ਨੇ, ਇਹ ਮਿਲਣੇ ਨਹੀਂ ਹੈਗੇ ਦੁਬਾਰਾ। ਇਹ ਨਾ ਰਿਸ਼ਤੇ ਮਿਲਣੇ ਆ, ਨਾ ਤੁਹਾਨੂੰ ਧਰਤੀ ਮਿਲਣੀ ਆ। ਮੈਂ ਦੇਸ਼ ਤੋਂ ਬਾਹਰ ਤਾਂ ਕਦੇ ਗਿਆ ਨਹੀਂ ਹੈਗਾ, ਪਰ ਮੈਂ ਇੰਡੀਆ ਜਿੰਨਾ ਕੁ ਜਦੋਂ ਦੇਖਿਆ ਵਾ ਵੀ ਪੰਜਾਬ ਤੋਂ ਬਾਹਰ ਜਾ ਕੇ ਪਾਣੀ ਵੀ ਨਹੀਂ ਪੰਜਾਬ ਵਰਗਾ ਮਿਲਦਾ।
ਬਿਲਕੁਲ। ਸੰਗ ਕਿੰਨੀ ਕੁ ਲੱਗੀ ਜਦੋਂ ਤੁਸੀਂ ਪਹਿਲਾਂ ਕੰਮ ਸਟਾਰਟ ਕੀਤਾ?
ਨਹੀਂ, ਮੈਂ ਮੈਂ ਜਿਸ ਦਿਨ ਮੈਂ ਇਸ ਤੋਂ ਬਾਅਦ ਲੋਕਡਾਊਨ ਜਦੋਂ ਲੱਗਿਆ ਨਾ ਤੇਈ ਮਾਰਚ ਨੂੰ, ਇਹ ਤੋਂ ਪਹਿਲਾਂ ਮੈਂ ਉਦੋਂ ਮਿਰਚਾਂ ਲਾਈਆਂ ਘਰਦਿਆਂ ਨਾਲ, ਵੀ ਘਰ ਦੇ ਸਾਡੇ ਕਹਿੰਦੇ ਵੀ ਮਿਰਚਾਂ ਲਾਤੀਆਂ, ਲੋਕਡਾਊਨ ਲੱਗ ਗਿਆ।
ਕਿਉਂਕਿ ਹੁਣ ਤਾਂ ਸਾਰੇ ਪ੍ਰਵਾਸੀ ਪ੍ਰਵਾਸੀ ਬੰਦੇ ਹੀ ਆ। ਹਾਂਜੀ। ਹੂੰ
ਮੈਨੂੰ ਘਰ ਦੇ ਕਹਿੰਦੇ ਇਹ ਤਾਂ ਬਾਉਣੀਆਂ ਪੈਣਗੀਆਂ, ਜਾਣੀ ਲੋਕਾਂ ਨੇ ਸ਼ਟਰ ਛੱਡ ਤੇ ਤੇ ਮੈਂ ਚੱਕ ਲਿਆ।
ਹੂੰ ਹੂੰ
ਜਾਣੀ ਮੈਂ ਪਹਿਲੇ ਦਿਨ ਜਿਸ ਦਿਨ ਮੈਂ ਘਰੋਂ ਰੇਹੜੀ ਤੋਰੀ ਸੀਗੀ, ਮੈਂ ਸਭ ਤੋਂ ਪਹਿਲਾਂ ਜਿਵੇਂ ਕਹਿੰਦਾ ਲਿਫਾਫੇ ਸ਼ਰਮ ਪਾ ਕੇ ਗੱਠ ਮਾਰ ਕੇ ਉਹ ਵੇਚੀ,
ਪਹਿਲਾਂ ਸ਼ਰਮ ਹੀ ਵੇਚਤੀ, ਵੇ ਲਾਤੀ ਬਸ।
ਪਹਿਲਾਂ ਸ਼ਰਮ ਹੀ ਵੇਚੀ, ਬਸ ਕੋਈ ਚੱਕਰ ਨਹੀਂ। ਕਹਿੰਦਾ ਮੈਨੂੰ ਯਾਰ ਕਾਹਦੀ ਟੈਨਸ਼ਨ।
ਵੈਸੇ ਮੈਂ ਵੀ ਪਿਛਲੇ ਸਾਲ ਸਬਜ਼ੀ ਥੋੜੀ ਜਿਹੀ ਲਾਈ ਸੀ, ਗੋਭੀ ਗਾਭੀ, ਹਾਂ ਮੈਂ ਵੀ ਲੈ ਕੇ ਆਉਂਦਾ ਰਿਹਾ।
ਹਾਂ ਤੁਸੀਂ ਵੇਚੀ ਹੈ ਬਿਲਕੁਲ।
ਮੈਨੂੰ ਤਾਂ ਪਰ ਦੋ ਕੁ ਦਿਨ ਜੱਗ ਜੀ ਲੱਗੀ ਸੀ ਵੀ ਅਗਲਾ ਉਹ ਕੈਨੇਡਾ ਚੋਂ ਆ ਕੇ ਕੀ ਕਰਦੇ ਫਿਰਦੇ।
ਨਹੀਂ, ਮੈਂ ਜੋ ਤੁਸੀਂ ਮੇਰੇ ਕੋਲ ਪਹਿਲੀ ਵਾਰੀ ਆਏ ਹੋ, ਨਹੀਂ ਕੁਛ ਮੈਂ ਦੇਖੋ ਜੇ ਤੁਸੀਂ ਜੱਗ ਮੰਨਦੇ ਹੋ, ਸ਼ਰਮ ਮੰਨਦੇ ਹੋ, ਫਿਰ ਨਹੀਂ ਮੈਂ ਮੰਨਦਾ ਵੀ ਤੁਸੀਂ
ਹਾਂ ਹਾਂ, ਪਰ ਮੁੜ ਕੇ ਨਹੀਂ, ਮੁੜ ਕੇ ਤਾਂ ਤੁਹਾਨੂੰ ਸਮਾਂ ਨਜ਼ਾਰਾ ਆਉਂਦਾ, ਤੁਸੀਂ ਵਧੀਆ ਇੰਜੋਏ ਕਰਦੇ ਹੋ।
ਮਾਰਕੀਟ ਚ ਆਓ ਸਹੀ ਕਰਾਂ
ਹਾਂਜੀ। ਹੂੰ ਇਹੀ ਹੰਬਲ ਰਿਕੁਐਸਟ ਆ ਬਈ ਜ਼ਰੂਰ ਯਾਰ ਆਪਣੇ ਬੰਦਿਆਂ ਦਾ ਸਾਥ ਯਾਰ ਜ਼ਰੂਰ ਦਿਓ। ਜੇ ਤੁਹਾਨੂੰ ਨਹੀਂ ਵੀ ਲੋੜ, ਤੁਸੀਂ ਖੜ ਕੇ ਜ਼ਰੂਰ ਇੱਕ ਵਾਰੀ ਆਓ,
ਤੇਰਾ ਵਿਜ਼ਿਟ ਕਰੋ ਜ਼ਰੂਰ।
ਹੌਸਲਾ ਵਧਾਓ। ਬਰਗਰਾਂ ਕੰਨਿਓ ਪਾਸੇ ਛੱਡ ਕੇ ਇੱਧਰ ਨੂੰ ਆਓ, ਮਾੜਾ ਜਿਹਾ ਖਾ ਕੇ ਤਾਂ ਦੇਖੋ ਇੱਕ ਵਾਰੀ ਯਾਰ ਟੇਸਟ ਤੇ ਬਹੁਤ।
ਸਾਡਾ ਲੋ ਸਲੋਗਨ ਵੀ ਇਹੀ ਆ, ਸਵਾਦ ਤੇ ਸਿਹਤਮੰਦ।
ਹਾਂਜੀ
ਅਸੀਂ ਹੈਲਦੀ ਵੀ ਵੇਚਦੇ ਹਾਂ ਤੇ ਟੇਸਟੀ ਵੀ।
ਬਿਲਕੁਲ ਹਾਂਜੀ। ਤੇ ਜ਼ਰੂਰ ਇੱਕ ਵਾਰੀ ਲੋਕੇਸ਼ਨ ਆਪਾਂ ਇੱਕ ਵਾਰੀ ਫੇਰ ਦੱਸ ਦਈਏ।
ਲੋਕੇਸ਼ਨ ਜੀ ਜਿਹੜਾ ਆਪਣਾ ਮੁੱਲਾਂਪੁਰ ਤੋਂ ਰਾਏਕੋਟ ਰੋਡ ਆ, ਉਹ ਨਹਿਰ ਟੱਪ ਕੇ ਇਧਰਲੇ ਪਾਸੇ ਏਅਰ ਫੋਰਸ ਵਾਲੇ ਪਾਸੇ ਅਕਾਲਗੜ੍ਹ ਚਰਚ ਰੋਡ ਵੱਜਦਾ ਵਾ। ਚਰਚ ਰੋਡ ਦੇ ਬਿਲਕੁਲ ਸਾਹਮਣੇ ਲਾਉਨੇ ਆ ਜੀ ਹੱਟ, ਤੇ ਆਪਣੇ ਇਧਰ ਵੀਰ ਗੋਗੀ ਛਤਰੀਆਂ ਬਣਾਉਂਦਾ ਮੇਰਾ, ਉਹਦੇ ਬਿਲਕੁਲ ਇਧਰ ਨਾਲ ਵਾਲੇ ਪਲਾਟ ਦੇ ਵਿੱਚ ਅਸੀਂ ਕੰਮ ਕਰਦੇ ਆ।
ਤੇ ਨਹਿਰ ਤੋਂ ਇਹ ਨਹਿਰ ਤੋਂ ਕਿੰਨੀ ਕੁ ਦੂਰੀ ਹੋਊਗੀ ਇੱਥੋਂ ਜੇ ਆਪਾਂ ਜਿਹੜੇ ਵੀਰ ਜਿਹੜੇ ਵੀਰ ਮੁੱਲਾ, ਉਹੀ ਮੈਂ ਕਹਿਣ ਲੱਗੇ, ਜਿਹੜੇ ਵੀਰ ਮੁੱਲਾਪੁਰ ਕੰਨੀਓ ਆ ਰਹੇ ਆ ਹਨਾ, ਮੁੱਲਾਪੁਰ ਤੋਂ ਰਾਏਕੋਟ ਸਾਈਡ ਨੂੰ ਜਾ ਰਹੇ ਆ, ਵੀ ਨਹਿਰ ਲੰਘਣ ਤੋਂ ਬਾਅਦ ਤਿੰਨ ਸੌ ਮੀਟਰ ਤੇ, ਮਸਾਂ ਤਿੰਨ ਸੌ ਮੀਟਰ ਤੇ ਤੁਹਾਨੂੰ ਜਿਹੜੇ ਰਾਏਕੋਟ ਨੂੰ ਜਾ ਰਹੇ ਉਹਨਾਂ ਨੂੰ ਖੱਬੇ ਹੱਥ ਹੀ ਆ ਜਾਣੀਆਂ।
ਮਸਾਂ ਤਿੰਨ ਸੌ ਤਿੰਨ ਸੌ ਮੀਟਰ। ਹਾਂਜੀ, ਮਸਾਂ ਤਿੰਨ ਸੌ ਮੀਟਰ। ਹਾਂਜੀ
ਇਹ ਆਪਾਂ ਵੀਰ ਦੀ ਬਹੁਤ ਮਦਦ ਯਾਰ ਕਰਨੀ ਆ, ਪਿੰਡ ਵਾਲਿਆਂ ਨੂੰ, ਆਪਣੇ ਆਸ-ਪਾਸ ਦੇ ਲੋਕਾਂ ਨੂੰ, ਸਾਰਿਆਂ ਨੂੰ ਮੈਂ ਇਹ ਰਿਕੁਐਸਟ ਕਰਦਾ ਵੀ ਯਾਰ ਜ਼ਰੂਰ ਇਹਨਾਂ ਮੁੰਡਿਆਂ ਦਾ ਯਾਰ ਸਾਥ ਦਿਓ।
ਬਿਲਕੁਲ,
ਹੁਣ ਇਹ ਵੀ ਕੈਨੇਡਾ ਜਾ ਸਕਦੇ ਸੀ, ਚੱਲ ਕਿੱਲਾ ਵੇਚ ਕੇ ਚਲੇ ਜਾਂਦੇ, ਤੇ ਵਧੀਆ ਪਰਿਵਾਰ ਆ, ਮਿਹਨਤੀ ਬੰਦੇ ਆ, ਤੇ ਜ਼ਰੂਰ ਗੁਰਸਿੱਖ ਬੰਦੇ ਨੇ ਯਾਰ, ਜ਼ਰੂਰ ਬੇਨਤੀ ਆ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ, ਲੰਘਦੇ ਕਰਦੇ।
ਇਹਨਾਂ ਦਾ ਡੇਢ ਸੌ। ਹਾਂਜੀ, ਕਿਉਂਕਿ ਤੁਹਾਡੇ ਨਾਲ ਹੀ ਹੁੰਦਾ ਜੀ ਜਦੋਂ ਆਪਦੇ ਭਰਾ, ਮੈਂ ਆਪਾਂ ਕੰਮ ਮੰਗ ਰਹੇ ਹਾਂ ਨਾ, ਕੋਈ ਇਹ ਥੋੜ੍ਹਾ ਵੀ ਆਪਾਂ ਕਹਿ ਰਹੇ ਹਾਂ ਵੀ ਸਾਡੇ ਕੋਲ, ਆਪਾਂ ਇਹ ਕਹਿੰਦੇ ਵੀ ਸਾਡੇ ਕੋਲ ਆਓ, ਖਾਓ, ਸਾਨੂੰ ਕੰਮ ਮਿਲ ਜੂਗਾ, ਤੁਹਾਨੂੰ ਅਸੀਂ ਟੇਸਟ ਮਿਲ ਜੂ ਤੇ ਹੌਸਲਾ ਮਿਲ ਜੂਗਾ।
ਹੋਰ ਹਾਂ ਹਾਂ ਆਪਾਂ ਉਹ ਨਹੀਂ ਕਹਿੰਦੇ ਵੀ ਆਪਾਂ ਇਹਦੀ ਹੈਲਪ ਕਰੋ, ਹਾਂ ਕੰਮ ਦਿਓ ਸਾਨੂੰ, ਇਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ। ਹਾਂ ਦੋ ਬੰਦੇ ਹੋਰ ਸਾਡੇ ਦੇਖ ਕੇ ਤੁਹਾਨੂੰ ਕੰਮ ਸਟਾਰਟ ਕਰਨ ਤੇ ਵਧੀਆ ਕੰਮ ਆ।
ਹਾਂਜੀ ਬਿਲ ਬਿਲਕੁਲ ਜੀ, ਕੰਮ ਮਹਾਰਾਜ ਦੀ ਕਿਰਪਾ ਜੀ, ਬਹੁਤ ਸੋਹਣਾ ਵਾ।
ਚਲੋ ਸ਼ੁਕਰ।
ਯਾਨੀ ਵਧੀਆ ਜੇ ਮੈਂ ਚਾਹਾਂ ਵੀ ਆਪਾਂ ਅਰਨ ਕਰਨ ਵਾਲੇ ਬਣ ਗਏ।
ਹੂੰ
ਕਿੱਥੇ ਸਟਾਰਟਿੰਗ ਦਾ ਕੋਈ ਵੀ ਪਹਿਲਾਂ ਜੇ ਕਦੀ ਇੱਕ ਦਿਨ ਤਾਂ ਸਾਰਾ ਕੁਝ ਮੂੰਹ 'ਚ ਪੈਂਦਾ ਨਹੀਂ ਹੁੰਦਾ, ਸਮਾਂ ਬਣਦਾ ਹੁੰਦਾ, ਲੋਕਾਂ 'ਚ ਟੇਸਟ ਆਪਦਾ ਬਣਾ ਕੇ ਦੱਸਣਾ ਪੈਂਦਾ ਵਾ, ਬ੍ਰਾਂਡ ਬਣਾਉਣਾ ਪੈਂਦਾ ਵਾ।
ਨਹੀਂ, ਇਹ ਤਾਂ ਟੇਸਟ ਆ।
ਹੁਣ ਖੁੱਲਾ ਪਨੀਰ ਵੀ ਆਪਣੇ ਆਮ ਵਰਤਦੇ ਆ, ਅਸੀਂ ਪਹਿਲੇ ਦਿਨ ਤੋਂ ਵੇਰਕਾ ਲਾਉਂਦੇ ਆ ਵੀ ਜੇ ਨੈਸ਼ਨਲ ਨਾ ਸੀ ਸਟੇਟ ਦਾ ਬ੍ਰਾਂਡ ਤਾਂ ਵਰਤਦੇ ਆ ਨਾ।
ਹੂੰ ਬਾਕੀ ਰੈਫਰੈਂਸ ਦੇ ਸਿਰ ਤੇ ਆ ਇਹ ਹਨਾ, ਵੀ ਜੇ ਹੁਣ ਮੈਂ ਖਾ ਕੇ ਗਿਆ ਦੋ ਨੂੰ ਮੈਂ ਦੱਸਾਂ ਜਾ ਕੇ, ਫੇਰ ਫੇਰ ਸਵਾਦ ਆਉਂਦਾ।
ਹਾਂ ਹਾਂ, ਉਹ ਚੀਜ਼ ਜੁੜਦੇ ਹੀ ਇਸ ਤਰ੍ਹਾਂ ਵਾ।
ਹਾਂ, ਫੇਰ ਨਾ ਹੀ ਜੁੜਦੇ ਆ।
ਹਾਂ, ਕਿਉਂਕਿ
ਹੁਣ ਨਵੇਂ ਬੰਦੇ ਕੋਲੇ ਘੱਟ ਖੜਦਾ ਬੰਦਾ ਹਨਾ। ਆਪਾਂ ਵੀ ਹੁਣ ਤੁਹਾਡੇ ਕੋਲੇ ਤਿੰਨ ਚਾਰ ਵਾਰੀ ਆ ਕੇ ਪਹਿਲਾਂ ਗਏ ਆ, ਫੇਰ ਆਪਾਂ ਕਿਹਾ ਵੀ ਨਹੀਂ ਯਾਰ
ਕਈ ਬੰਦੇ ਹੁਣ ਕਈ ਬੰਦੇ ਰੇਟ ਤੇ ਕਹਿੰਦੇ ਆ ਵੀ ਇੱਕ ਸੌ ਅੱਸੀ ਵੇਚਦੇ ਹੋ, ਪਰ ਵੀਰੇ ਜੇ ਤੁਸੀਂ ਚੰਗੀ ਚੀਜ਼ ਖਾਓਗੇ ਨਾ, ਚੰਗੇ ਮਸਾਲੇ ਫੇਰ ਉਹਨੂੰ ਦੇਣੇ ਪੈਣੇ ਆ।
ਪੈਸੇ ਦਾ ਪੇ ਕਰਨੇ ਪੈਣੇ
ਜੇ ਤੁਸੀਂ ਕੂੜਾ ਖਾਣਾ ਤਾਂ ਖਾਈ ਜਾਓ, ਅਸੀਂ ਆਪਦੀ ਕੁਆਲਿਟੀ ਚੋਂ ਪੰਜ ਰੁਪਏ ਨਹੀਂ ਘਟਾਉਂਦੇ ਹੈਗੇ, ਕਿਉਂਕਿ ਸਾਨੂੰ ਪਤਾ ਵੀ ਅਸੀਂ ਇਹਦੇ ਚ ਡੱਬੀ ਬੰਦ ਮਸਾਲੇ ਪਾਉਣੇ ਆ, ਖਰਚਾ ਉਹਦਾ।
ਭਾਈ, ਬਿਲਕੁਲ ਖਰਚਾ। ਹਾਂ
ਮਸਾਲ ਮਸਾਲੇ ਇਹ ਨਹੀਂ ਕਹਿੰਦੇ ਕੋਈ ਸਾਡੇ ਜੱਦੀ ਪੁਸ਼ਤੀ ਆ, ਸਹੀ ਮਾਰਕੀਟ ਚੋਂ ਹਰ ਚੀਜ਼ ਮਿਲਦੀ ਆ, ਬਸ ਜਿਹਨੂੰ ਉਹਦਾ ਕੰਬੀਨੇਸ਼ਨ ਕਰਨਾ ਆਉਂਦਾ ਵਾ ਉਹ ਬੰਦਾ ਇਸ ਚੀਜ਼ 'ਚ ਫੀਲਡ ਦੇ ਵਿੱਚ ਉਹ ਕਾਮਯਾਬ ਆ।
ਬਿਲਕੁਲ। ਤੇ ਹੋਰ ਵੀ ਸਾਰੇ ਬੰਦੇ ਯਾਰ ਸਾਥ ਦਿਓ ਬੰਦੇ ਦਾ, ਵੀਰੇ ਦਾ ਹਨਾ।
ਹੂੰ
ਤੇ ਜੇ ਕਿਸੇ ਨੇ ਹੋਰ ਵੀ ਸਾਤੋਂ ਵੀਡੀਓ ਕਰਾਉਣੀ ਹੋਵੇ ਪੂਰੇ ਫ੍ਰੀ ਦੇ ਵਿੱਚ, ਫ੍ਰੀ ਆਫ ਕਾਸਟ, ਕੋਈ ਕਾਸਟ ਨਹੀਂ, ਕੋਈ ਖਰਚਾ ਨਹੀਂ ਸਾਡਾ, ਅਸੀਂ ਕੁਛ ਲੈਣਾ, ਅਸੀਂ ਸਿਰਫ ਦੋ ਚੈਨਲ ਨੇ ਸਾਡੇ, ਤੇ Pendu Munda ਤੇ ਮੇਰਾ ਸਰਪੰਚ ਗੋਟ ਫਾਰਮ ਆ, ਤੇ ਫ੍ਰੀ ਆਫ ਕਾਸਟ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰੋ। ਤੁਸੀਂ ਕੰਮ ਕਰਨ ਵਾਲੇ ਬਣੋ, ਪ੍ਰਮੋਸ਼ਨ ਅਸੀਂ ਤੁਹਾਡੀ ਫ੍ਰੀ ਕਰਕੇ ਦੇਵਾਂਗੇ, ਬਿਲਕੁਲ ਫ੍ਰੀ ਦੇ ਵਿੱਚ।
ਚੱਲ ਫਰੀਜ ਕਰਕੇ ਜਾਵਾਂ। ਹਾਂਜੀ, ਜੇ ਕਿਸੇ ਵੀ ਵੀਰ ਨੇ ਪ੍ਰੀ ਆਰਡਰ ਕਰਨਾ ਹੋਵੇ, ਆਪਦੇ ਆਉਣ ਤੋਂ ਦਸ ਮਿੰਟ ਪਹਿਲਾਂ ਮੇਰੇ ਨੰਬਰ ਤੇ ਕਾਲ ਕਰ ਸਕਦਾ ਵਾ, ਆਪਾਂ ਉਹਨੂੰ ਆਰਡਰ ਤਿਆਰ ਕਰਕੇ ਰੱਖਾਂਗੇ। ਮੇਰਾ ਕੰਟੈਕਟ ਨੰਬਰ ਆ ਇਕਿਆਸੀ ਨੌ ਉਣੰਜਾ ਚੁਰਾਨਵੇਂ ਇੱਕ ਚੁਰਾਨਵੇਂ। ਰਿਪੀਟ ਕਰਦਾ ਵਾਂ, ਇਕਿਆਸੀ ਨੌ ਉਣੰਜਾ ਚੁਰਾਨਵੇਂ ਇੱਕ ਚੁਰਾਨਵੇਂ। ਤੇ ਕੋਈ ਵੀਰ ਮੂਹਰੇ ਵਿਆਹ ਸ਼ਾਦੀਆਂ ਦੇ ਵਿੱਚ ਸਾਡਾ ਸਟਾਲ ਬੁੱਕ ਕਰਨਾ ਚਾਹੁੰਦਾ ਤੇ ਉਹ ਵੀ ਸਾਡੇ ਨਾਲ ਕੰਟੈਕਟ ਕਰਨ। ਮੇਰਾ ਨੰਬਰ ਹੈਗਾ ਜੀ ਇਕਿਆਸੀ ਨੌ ਉਣੰਜਾ ਚੁਰਾਨਵੇਂ ਇੱਕ ਚੁਰਾਨਵੇਂ। ਦੁਬਾਰਾ।
ਇਕਿਆਸੀ ਨੌ ਸੌ ਉਣੰਜਾ ਚੁਰਾਨਵੇਂ ਇੱਕ ਚੁਰਾਨਵੇਂ। ਜੇ ਤੁਸੀਂ ਆ ਜਾ ਰਹੇ ਹੋ, ਤੁਹਾਨੂੰ ਛੇਤੀ ਆ, ਤੁਸੀਂ ਦਸ ਕੁ ਮਿੰਟ ਪਹਿਲਾਂ ਆਰਡਰ ਕਰ ਦਿਓ, ਤੁਹਾਡੇ ਆਉਂਦੇ ਨੂੰ ਆਰਡਰ ਤਿਆਰ ਪਿਆ ਹੋਊਗਾ।
ਹਾਂ ਬਿਲਕੁਲ ਜੀ, ਬਿਲਕੁਲ ਜਾਓ।
ਤੁਸੀਂ ਆ ਕੇ ਚੱਕ ਕੇ ਗੋ ਵੀ ਟੇਕ ਵੀ ਕਰ ਸਕਦੇ ਹੋ, ਆਰਡਰ ਲਿਆ ਵੀ ਸਕਦੇ ਹੋ। ਜੇ ਤੁਸੀਂ ਬਹਿ ਕੇ ਖਾਣਾ ਤਾਂ ਥੋੜੀ ਸੈਟਅਪ ਵੀ ਵੀਰੇ ਕੋਲੇ ਹੈਗੀ ਆ, ਤੁਸੀਂ ਬਹਿ ਕੇ ਵੀ ਆਪਦਾ ਆਰਾਮ ਨਾਲ ਇੱਥੇ ਟੇਸਟ ਕਰ ਸਕਦੇ ਹੋ।
ਹਾਂ,
ਤੇ ਹੋਰ ਕੁਛ ਐਡ ਆਨ ਕਰਨਾ ਚਾਹੋ ਤੁਸੀਂ?
ਬਾਕੀ ਆਪਣਾ ਸਟਾਰਟਅਪ ਆ ਜੀ, ਮੈਂ ਤਾਂ ਇਹੀ ਅਪੀਲ ਕਰੂੰਗਾ ਕਿਉਂਕਿ ਜਿੰਨੇ ਵੀ ਦੇਖਣ ਵਾਲੇ ਵੀ ਆ ਤੇ ਆਪਣੇ ਪਿੰਡਾਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਆ, ਉਹਨਾਂ ਨੂੰ ਇਹੀ ਅਪੀਲ ਆ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਆ ਕੇ ਦੇਖੋ। ਤੁਹਾਡੇ ਲਈ ਅਸੀਂ ਟੇਸਟ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਸਾਫ਼ ਸੁਥਰਾ ਖਾਣੇ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਉਸ ਤੋਂ ਬਾਅਦ ਜੇ ਕੋਈ ਕੰਪਲੇਨ ਹੋਊ, ਅਸੀਂ ਬੈਠੇ ਆ।
ਬੈਠੇ ਹਾਂਜੀ,
ਇਹੀ ਕਹਿਣਾ ਵੀ ਇੱਕ ਵਾਰੀ ਜੇ ਤੁਹਾਡੇ ਆਉਣ ਦੇ ਨਾਲ ਇੱਕ ਬੰਦੇ ਨੂੰ ਹੌਸਲਾ ਅਫਜ਼ਾਈ ਇਹ ਹੁੰਦੀ ਹੈ ਵੀ ਅਸੀਂ ਕੰਮ ਕਰਨ ਵਾਲੇ ਹੋ ਗਏ ਯਾਰ, ਪੰਜਾਬ ਦੇ ਵਿੱਚ ਵੀ ਕੰਮ ਹੈਗਾ।
ਬਿਲਕੁਲ। ਹਾਂਜੀ, ਸਾਰੇ ਭਰਾਵਾਂ ਦਾ ਧੰਨਵਾਦ, thank you ਸਾਨੂੰ ਦੇਖਣ ਲਈ। ਹੁਣ ਸਾਡਾ ਵੀ ਰੈਡੀ ਹੋ ਗਿਆ ਤੇ ਹੁਣ ਸਾਡਾ ਵੀ ਹੁਣ ਰੈਡੀ ਕਰ ਦਿਓ।
ਬਿਲਕੁਲ, ਤੁਸੀਂ ਬੈਠ ਕੇ ਖਾਓ ਹੁਣ।
ਤੇ ਧੰਨਵਾਦ ਵੀਰ ਜੀ ਸਮਾਂ ਦੇਣ ਲਈ, ਬਹੁਤ ਬਹੁਤ ਮਿਹਰਬਾਨੀ। ਤੇ ਵੀਰੇ ਦੀ ਹੈਲਪ ਜ਼ਰੂਰ ਯਾਰ ਕਰੋ, ਤੇ thank you so much.
ਸਤਿ ਸ਼੍ਰੀ ਅਕਾਲ। Okay ਜੀ।